ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਅੱਜ ਆਪਾਂ ਪਹੁੰਚੇ ਹਾਂ ਕੋਟਲੀ। ਬੱਬੂ ਸਾਡਾ ਐਨ ਆਰ ਆਈ ਵੀਰ ਪਹੁੰਚਿਆ ਇੰਗਲੈਂਡ ਤੋਂ ਸਪੈਸ਼ਲ, ਸੱਦੇ ਸਿੱਤੇ ਹੀ ਵੀਰ ਨੂੰ, ਤੇ ਸਾਡਾ ਮੈਚ ਦੇਖਣ ਪਹੁੰਚਿਆ। ਪੁਰਾਣਾ ਪਲੇਅਰ ਵੀ ਆ ਤੇ ਮੈਚ ਚੱਲੀ ਜਾਂਦਾ ਆਪਣਾ ਗੋਲੂ ਕੋਟਲੀ ਨਾਲ।
ਗੋਲੂ ਕੋਟਲੀ ਦੇ ਡਾਕਟਰ ਦਾ ਗੁਰਜੀਤ ਦਾ ਦੋ
ਤੇ ਰਨ ਸਾਡੇ ਬਾਈ ਆ, ਪਤਾ ਨਹੀਂ ਤੇਈ ਆ, ਆਊਟ ਅਸੀਂ ਪੰਜ ਹੋ ਗਏ ਅੱਜ ਦਾ। ਅੱਜ ਦਾ ਬੁਰਾ ਹਾਲ ਹੋ ਗਿਆ ਗੋਲੂ ਹੋਰ ਹੈ।
ਪੰਜ ਤੀਹ ਹੋ ਗਏ।
ਤੀਹ ਹੋ ਗਏ, ਤੀਹ ਸਕੋਰ ਆ, ਆਊਟ ਵੀ ਚਾਰ ਪੰਜ ਆਊਟ ਹੋ ਗਏ। ਗੱਗੂ ਤੇ ਰਾਜੂ ਖੜੇ ਆ ਬਾਈ ਦੋਨੇ ਬੈਟਿੰਗ ਤੇ ਹੈ।
ਦਸ ਪੰਜ ਦਾ ਸਤਾਰਾਂ ਪਾਇਆ ਸੀ ਪਹਿਲੇ ਕੰਡਾ।
ਭਾਈ ਕੈਪਟਨ ਕੰਡਾ ਕੱਢਿਆ ਆ, ਸਤਾਰਾਂ ਪਾਤੇ ਪਹਿਲੇ ਓਵਰ ਚ।
ਨਵੀਂ ਗੇਂਦ ਤੇ ਮੈਨੂੰ ਕਾਮਯਾਬ ਆ, ਨਵੀਂ ਚੜਦੀ, ਪੁਰਾਣੀ ਨਹੀਂ ਮੈਥੋਂ ਚੜਦੀ ਭੈਣ ਦੇ।
ਇੱਧਰ ਹਰਪ੍ਰੀਤ, ਮੈਂ, ਡਾਕਟਰ ਆ ਖੜਾ ਅਰਸੂ, ਸਾਰੇ ਹੀ ਆਊਟ ਹੋ ਗਏ ਭਾਈ। ਮਿੱਤਰੋ, ਕੇ ਐਲ ਰਾਹੁਲ ਤੇ ਰਾਜੂ ਪਾਰੀ ਨੂੰ ਸੰਭਾਲ ਗਏ ਦੋਨੇ ਜਣੇ ਭਾਈ। ਇੱਕ ਸੌ ਦਸ ਸਕੋਰ ਬਣਾਤਾ ਦਸ ਓਵਰਾਂ ਚ।
ਮਾਰੋ ਉਧਰੋਂ ਹੁਣ ਉਧਰ ਵੀ।
ਤੇ ਹਜੇ ਇਹਨਾਂ ਆ ਦੀਪ ਤੇ ਗੱਗੂ ਨੂੰ ਫੋਨ ਆਈ ਜਾਂਦੇ ਆ ਕਬੱਡੀ ਵਾਸਤੇ। ਵੱਡੀ ਛੋਟੀ ਕੋਟਲੀ ਕਬੱਡੀ ਦਾ ਟੂਰਨਾਮੈਂਟ ਆ ਹੈ।
ਪੰਦਰਾਂ ਪੰਦਰਾਂ ਸੌ ਫੜੀ ਬੈਠਾ ਉਧਰੋਂ ਯਾਰ।
ਉਧਰੋਂ ਰੁਪਈਏ ਬੜੀ ਬੈਠਿਆ, ਉਧਰ ਕੱਪ ਤੇ ਜਾਣਾ ਇਹਨਾਂ ਨੇ ਕਬੱਡੀ ਦੇ ਦੇ ਪਚੱਤਰ ਕਿਲੋ ਚ, ਪਤਾ ਨਹੀਂ ਪਚਾਸੀ ਕਿਲੋ ਚ ਜਾਣਾ ਹਜੇ।
ਲਿਆ ਪਾਣੀ ਪੀ ਲਈਏ।
ਡਾਕਟਰ, ਤੂੰ ਤਾਂ ਨਹੀਂ ਖੇਡਣਾ ਕਬੱਡੀ?
ਵੇਟ ਨਹੀਂ ਹੁੰਦਾ।
ਵੇਟ ਤਾਂ ਤੇਰੇ ਮੋਹਰ ਲਵਾ ਦਾਂਗੇ।
ਨਾ, ਵੇਟ ਨਹੀਂ।
ਕਿਉਂ ਕੈਪਟਨ?
ਲਿਆ ਓਏ ਪਾਣੀ।
ਉਹਦਾ ਚੱਲਦੀ ਆ ਆਪਣੀ।
ਮੈਂ ਡਾਕਟਰ ਦਾ ਬਈ ਜਾਂਦੇ ਇੱਥੇ।
ਓਪਨ ਜੀ ਖੇਡਾਂਗੇ, ਓਪਨ ਖੇਡਾਂਗੇ।
ਆਪਣੀ ਕਰਨੀ।
ਦੱਸ ਤਾਂ ਦੇ ਫੌਜੀ ਵੀਰਾਂ ਬਾਰੇ ਦੱਸੀ ਜਿਹੜੇ ਆਪਣੇ
ਟੀਮ ਪੁੱਛੇ ਨਾ, ਟੀਮ ਤੇ ਉਹਨਾਂ ਦਾ ਫੋਨ ਆਈ ਜਾਂਦਾ, ਸੱਦਣੀ ਤਾਂ ਨਹੀਂ
ਹੈ, ਉਹਨਾਂ ਨੂੰ ਪੁੱਛ ਲੈ। ਲਓ ਵੀ ਇੱਕ ਮੈਚ ਜਿੱਤ ਗਏ ਆਪਾਂ, ਸੈਮੀ ਚ ਪਹੁੰਚ ਗਏ। ਬੱਬੂ ਵੀਰ ਆਪਣੇ ਯੂਕੇ ਵਾਲੇ ਪਹੁੰਚੇ ਹੋਏ ਆ, ਸਪੈਸ਼ਲ ਪਹੁੰਚੇ ਨੇ ਆਪਣੇ ਕੋਲੇ ਮੈਚ ਦੇਖਣ ਵਾਸਤੇ ਪੰਜ ਛੇ ਲੱਖ ਖਰਚਾ ਕਰਕੇ। ਤੇ ਇੱਧਰ ਬਾਈ ਹਰਪ੍ਰੀਤ ਤੇ ਆਪਣੇ ਸੁਖਰਾਮ ਇਹ ਵੀ ਪਹੁੰਚ ਚੁੱਕੇ ਨੇ। ਟੀਮ ਆਪਣੇ ਦੋ ਤਿੰਨ ਪਲੇਅਰ ਜ਼ਿਆਦਾ ਹੀ ਹੋ ਗਏ।
ਚੁੱਲ੍ਹੇ ਜਿਹੇ ਤੇ ਬੈਠਾ ਸੇਕਣ ਵਾਲੇ ਤੇ ਕੋਚ ਕਹਿੰਦਾ ਬਸ ਆਪਾਂ ਬਈ ਅਸਤੀਫਾ ਦਿੱਤਾ।
ਡਾਕਟਰ।
ਕੀ ਗੱਲ ਹੋ ਗਈ ਕੈਪਟਨਾ?
ਓਏ, ਉਹ ਪੁੱਛ ਲਾ ਓਏ।
ਕਿਵੇਂ?
ਕੋਲੇ ਬੈਠੀ ਕੋਲੇ ਬੈਠੀ ਕਹਿੰਦੇ ਕੀ ਗੱਲ ਹੋ ਗਈ ਕੋਚ? ਤੇ ਉਧਰ ਰਾਜੂ ਬੈਠਾ ਹੁੰਦਾ ਉੱਤੇ ਚੁੱਲ੍ਹੇ ਜਿਹੇ ਤੇ ਕੁਰਸੀ ਤੇ। ਮੋਟੂਆ ਗੱਲਾਂ ਤਾਂ ਬਾਹਲੀਆਂ ਵੱਡੀਆਂ ਹੋ ਗਈਆਂ। ਭੈਣ ਚੋਦਾ ਮੈਂ ਬੰਦਾ ਫੜ ਲਿਆ ਕੋਈ ਅੱਜ, ਕੀ ਕਰਦਾ ਆਪਣੀ ਗੱਲਾਂ ਦੀ ਅੱਜ ਕੋਈ ਐਂ ਪਾਈ ਜਾਣਗੇ ਕੋਲੇ।
ਇਹ ਇਹ ਅੱਜ ਦੀ ਗੱਲ ਥੋੜੀ ਹੈ, ਇਹ ਪਹਿਲਾਂ ਤੋਂ ਹੀ ਚੱਲਦਾ ਇਹ।
ਨਹੀਂ, ਉਹ ਤਾਂ ਜੰਮੀ ਕੋਲੇ।
ਸਾਡੀ ਕੈਨੇਡਾ ਦਾ ਯਾਰ, ਚੱਕੀ ਦਾ ਕੈਨੇਡਾ ਸਾਡੀ।
ਉਹਦਾ- ਉਹਦੀ
ਅਸੀਂ ਤਾਂ ਟੈਸੇ ਖਾਣਾ ਆਏ ਚਾਰ ਘੰਟੇ ਟਾਈਮ ਬਾਅਦ ਲੱਗਦਾ ਚੰਗਾ ਤਾਂ ਹੀਟਰ ਆ, ਗਰਮੀ ਦੇ ਭਾਈ ਦੂਰੀ ਸੀ ਚੰਗਾ ਤੇ
ਗੱਦੇ ਦੀ ਲੀਟਰ।
ਵਾਹ ਕਿਹੜਾ ਹੋਰ ਕੋਚ ਆ।
ਬੰਟੂ ਇਹਦੇ ਗਰੁੱਪ 'ਚ ਮੈਸੇਜ ਆ ਗਿਆ, ਕਿਹੜੇ ਚ ਆ ਗਿਆ, ਕਿਹੜੇ ਚ?
ਜਦੋਂ ਤਾਂ ਫਰਿੱਜ ਤੇ ਲਾਈ ਬੈਠਾ।
ਗਰੁੱਪ ਤਾਂ ਨਹੀਂ ਹੋਰ ਬਣਾ ਲਿਆ ਓਏ, ਹੋਰ ਤਾਂ ਨਹੀਂ ਬਣਾਈ ਬੈਠੇ।
ਮੈਨੂੰ ਪਤਾ ਸਾਰੀਆਂ ਉਸੇ ਜੀ ਮੋਟੂ ਵੀਡੀਓ ਪਾਈ ਜਾਵੇ, ਉਸੇ ਜੀ ਰਿਕਾਰਡਿੰਗਾਂ ਪਾਈ ਆ। ਕਿਹੜਾ ਗਰੁੱਪ ਬਣਾਈ ਬੈਠੇ ਹੋ ਆਡੋ ਤੁਸੀਂ ਓਏ? ਮੈਂ ਤੇਰੇ ਕੋਲੇ ਤੂੰ ਦੇਖ ਤਾਂ।
ਬਹੁਤ ਬਹੁਤ ਧੰਨਵਾਦ ਹੋ ਜਾਂਦਾ ਵਿਚਾਰਾ ਚਾਹ ਲੈ ਕੇ ਆਇਆ ਸਪੈਸ਼ਲ ਆਪਣੇ ਵਾਸਤੇ। ਲਿਆ ਓਏ ਫੜਾ ਯਾਰ, ਫਿਰ ਗਲਾਸ ਹੀ ਨਾ ਵੰਡੇ ਜਾਣ ਕਿਤੇ।
ਦਾ ਕੀ ਇੱਥੇ ਆ।
ਬੱਬੂ ਬਾਈ ਆਪਣਾ ਯੂਕੇ ਵਾਲਾ।
ਮੈਨੂੰ ਲਾਰੇ ਲਾ
ਤੇ ਹਰਪ੍ਰੀਤ ਬਾਈ ਆਪਣਾ ਇਹ ਵੀ ਯੂਕੇ ਜਾ ਰਿਹਾ।
ਮੁੰਡਾ ਮੇਰਾ।
ਤੇ ਡਾਕਟਰ ਸਾਹਿਬ।
ਪਰਦਾ ਹੋ ਗਿਆ।
ਉਹ ਪੈਰ ਦੇ ਲੈਣਾ, ਚੱਕੋ ਓਏ, ਉਹ ਚੱਕੋ ਬਾਈ, ਬੜੇ ਬਾਲੇ ਵਾਰੀ ਪਵਾਤਾ ਮੈਂ ਇਹ।
ਇਹ ਹੈ ਮੇਰਾ ਗਾ ਚੱਕਰ ਦਾ ਕਿਹੜੀ।
ਉਹ ਮੈਂ ਤਾਂ ਬਾਲੇ ਵਾਰੀ ਪਵਾਤਾ ਇਹ ਭਰਾਵਾ।
ਆਏ ਭਾਈ ਦਾ ਇਹ ਫਰਸ ਹੈਗੀ।
ਭਾਂ ਦੀ ਬੁੰਡ ਦੇ ਨਾਲ ਕਾਸਰੀ ਗਲਤ ਕਰਕੇ।
ਤੂੰ ਕੋਲੇ ਦੋਨੇ ਢੋਲ 'ਚ ਲੱਦੇ ਭੈਣ ਦਾ ਦਬੱਲੀ ਆਵੇ।
ਵੀਰ ਜੀ, ਗਾਲਾਂ ਨਾ ਦਿਓ ਵੀਰ ਜੀ।
ਥੱਲੀ ਪਏ ਰਹਿਣ ਦੇ ਹੁਣ ਸਮਾਨ।
ਨਾਰੇ ਕਹਿੰਦੇ ਤੇ ਹੁਣੀ ਬਣੀ ਸੋਚੀ ਗਣੀ ਫਿਰਤੀ ਕਹਿੰਦੇ ਉਹ ਦੁੱਧ ਦੁੱਧ ਜੇ ਦਾ ਕੰਮ ਚਲਾਇਆ। ਸੱਤੂ ਦੇ ਦੋ ਢੋਲ 'ਚ ਲੱਦਿਆ ਮੋਟਰਸਾਈਕਲ ਤੇ ਦਬੱਲੀ ਆਵੇ ਧੁੰਦ ਜੀ 'ਚ। ਮੈਂ ਭਰਾ ਨਰਮਾ ਲਈ ਜਾਂਦਾ ਸੀਗਾ ਮੋੜ, ਜਦੋਂ ਉਹਨੇ ਟਰੈਕਟਰ ਦੇਖ ਲਿਆ, ਲਾਈਟਾਂ ਹੀ ਆ ਗਈਆਂ, ਐ ਜੇ ਕਰ ਸਾਰੇ ਢੋਲ 'ਚ ਖਾਲੀ ਕਰਦੇ।
ਗੱਲ ਲੰਨਾ ਵਿਆਹ ਕਰਾ ਲਾ ਸਾਲਾ ਗੱਲਾਂ ਦਾ।
ਮੈਂ ਸੱਤੂ ਦੇ ਵੀ ਬੜਾ ਕੀੜਾ ਬਣਾਇਆ ਸੀ ਆਪਾਂ ਨਾ ਹੁਣ।
ਸੱਤੂ ਨਾਲ ਹੁਣ ਆਪਣਾ ਸੰਪਰਕ ਟੁੱਟ ਗਿਆ ਕਿ ਆਪਾਂ ਬਾੜੇ 'ਚ ਜਾਂਦੇ।
ਹੂੰ।
ਮੈਂ ਜਦੋਂ ਜਿਉਂ ਜਿਉਂ ਨੇੜੇ ਆਉਣ, ਜਿਉਂ ਜਿਉਂ ਪਿੱਛੇ ਨੂੰ ਹਟਣਾ, ਭੱਜਣ ਨਾ ਪਿੱਛੇ, ਐ ਲੱਗੇ ਜਿਵੇਂ ਪਿੱਛੇ ਭੱਜਦੇ ਹੁੰਦੇ ਆ, ਭੱਜੀ ਨਾ।
ਜਦੋਂ ਬੰਦਾ ਪਹਿਲਾ ਗੇੜਾ ਲਾਉਂਦਾ ਪਹਿਲਾਂ ਤਾਂ ਸੌਖਾ, ਦੂਜੇ ਗੇੜੇ ਪਤਾ ਲੱਗਦਾ ਪਿੱਛੇ ਹਟ ਜੀਏ ਭਾਵੇਂ, ਜਦੋਂ ਦੂਜੇ ਵੇਲੇ ਤਾਂ ਫਾ ਹੋ ਜਾਂਦਾ, ਜਦੋਂ ਤੀਜਾ ਲੱਗਦਾ ਦੇਖਣ ਚ ਵੀ ਆਹ ਉਹਦਾ ਲਾਤੀ।
ਦੀਪ ਨੇ ਵੀ ਕੱਢੀ ਸੀਗੀ।
ਚੌਥਾ ਖਿੱਚਣਾ ਪੈਂਦਾ।
ਧਰਮੀ ਧਰਮੀ ਭੂੰਦੜ ਕੋਲੇ ਤੁਰਿਆ ਫਿਰਿਆ।
ਸਾਡੇ ਵਾਰੀ ਵੀ ਐਂ ਕੀਤਾ।
ਹਰਮੀ ਕਹਿੰਦਾ ਨੰਬਰ ਪਵਾਉਣਾ, ਨੰਬਰ।
ਸਾਡੇ ਨਾਲ ਬਾਗਿਆ ਭਰਤੀ ਤੇ ਉਹ ਮੈਂ ਪਾਲੀ ਕਾ ਕਾਲਾ।
ਨੰਬਰ ਫੇਰ ਹੀ ਬੂਬਾ।
ਚਾਰ ਜਣੇ ਸੀ।
ਕਾਦੀ ਭਰਤੀ ਦੇ ਵਾਗੇ?
ਤੇ ਉੱਥੇ ਜਦੋਂ ਮੰਡੀਰ ਵਾਲੀ ਸੀ ਤੇ ਪੁਲਿਸ ਵਾਲੇ ਜਦੋਂ ਡੰਡੇ ਜਿਹੇ ਮਾਰਨ ਲੱਗ ਗਏ, ਸਾਨੂੰ ਚਾਰਾਂ ਪੰਜਾਂ ਨੂੰ ਇਕੱਠੇ ਕਰਕੇ ਆ ਜਾਓ ਪਰੌਂਠੇ ਖਾ ਕੇ ਮੁੜ ਪਰੌਂਠੇ ਖਾ ਕੇ ਮੋੜ ਲਿਆ, ਮੈਂ ਭਰਤੀ ਦੇਖ ਦਿੱਤੀ।
ਜੱਗਾ ਕਹਿੰਦਾ।
ਇਹ ਭਰਾਵਾ ਕੀ ਕਰਿਆ ਕਰਨਾ, ਅਸੀਂ ਇਹਨੂੰ ਲੈ ਕੇ ਨਾ ਨਹਿਰੂ ਕਾਲਜ ਦੇ ਗਰਾਊਂਡ ਤੇ ਗੇੜੇ ਦਵਾਇਆ ਕਰੀਏ ਜੱਗੇ ਨੂੰ।
ਪਰੌਂਠੇ ਖਾ ਕੇ ਮੁੜ ਜਾਂਦੇ, ਪਰੌਂਠੇ ਖਾ ਕੇ ਮੁੜ ਜਾਂਦੇ।
ਦੱਸਣਗੇ ਤਾਂ।
ਦੱਸਣਗੇ ਯਾਰ, ਇੱਕ ਮੈਚ ਪਿਆ।
ਆ ਜਾ ਤੂੰ, ਉਦੋਂ ਤਾਂ ਆ ਜਾਏਗਾ।
ਜੱਗਾ ਜੇ ਪੁਲਿਸ 'ਚ ਭਰਤੀ ਹੋ ਜਾਂਦਾ, ਪਤਾ ਹੈ ਪਤਾ ਕੀ ਲੋਕ ਉਹ ਕਰਿਆ ਕਰਦਾ ਇਹ ਜੱਗਾ ਕਹਦਾ ਕਰਦਾ ਚਲਾਨ।
ਆ ਜਾ ਤੂੰ, ਉਦੋਂ ਤਾਂ ਆ ਹੀ ਜਾਏਗਾ।
ਤੇ ਅਸੀਂ ਨਾ ਇਹਨੂੰ ਲੈ ਕੇ ਜਾਇਆ ਕਰੀਏ ਨਹਿਰੂ ਕਾਲਜ ਵਾਲੇ ਗਰਾਊਂਡ 'ਤੇ ਜੱਗੇ ਨੂੰ ਰੇਸ ਲਈ ਮੋਨ ਟਾਈਮਿੰਗ ਦੇਖਣਾ।
ਇਹ ਤਾਂ ਲੱਗ ਜੂਗਾ ਘੰਟਾ। ਆ ਜਾ ਆ ਜਾ, ਫੇਰ ਤਾਂ ਆਇਆ ਤੇਰੇ ਬਿਨਾਂ ਕੱਪ ਨਹੀਂ।
ਓਏ ਕੋਚ।
ਨਹੀਂ, ਕਲੇਸ਼ ਪੈ ਜੂਗਾ ਹੋਰ।
ਸੈਟਿੰਗਾਂ ਲਈ ਜਾਂਦੇ ਆ ਭਾਈ ਯਾਰ। ਕੋਚ ਕੱਟ ਤਾ।
ਨਹਿਰੂ ਕਾਲਜ ਵਾਲੇ ਗਰਾਊਂਡ ਤੇ ਤਿਆਰੀ।
ਵੱਡੀ ਕੋਟਲੀ ਲਿਆਉਣ ਵਾਲਾ ਦੁਬਾਰੇ ਫੇਰ ਫੇਰ। ਇੱਕ ਓਵਰ ਦੀ ਸਮਾਪਤੀ ਤੇ ਆਪਣਾ ਸਕੋਰ ਨੌਂ ਰਨ ਤੇ ਤਿੰਨ ਵਿਕਟਾਂ ਡਿੱਗ ਗਈਆਂ। ਮੈਂ ਕੈਪਟਨ ਤੇ ਗੁਰਜੀਤ ਡਾਕਟਰ ਆਊਟ ਹੋ ਗਏ। ਆ ਵਰਦਾ ਕੈਪਟਨ ਤੇ ਉਹ ਬੈਠਾ ਗੁਰਜੀਤ। ਅਰਸੂ ਤੇ ਦੀਪ ਬੈਟਿੰਗ ਤੇ ਆ। ਲੈ ਵੀ ਇੱਕ ਵਿਕਟ ਹੋਰ ਗਈ। ਚੱਲ ਇੱਕ ਵਿਕਟ ਹੋਰ ਗਈ, ਚਾਰ ਆਊਟ। ਰਨ ਚਾਲੀ, ਓਵਰ ਤਾਂ ਜੇ ਚੌਥੀ ਆ। ਤੇ ਸੁੱਖਾ ਤੇ ਸੁੱਖੀ ਲਾਸਟ ਵਿਕਟ ਆਪਣੀ। ਤੇ ਹਾਂ, ਰਾਣਕ ਰੱਖੋ ਓਏ ਰਾਣਕ।
ਰਹਿੰਦਾ ਇੱਕ ਤਾਂ
ਸੁੱਖੇ ਨੂੰ ਕਹਿੰਦੇ ਓਵਰ ਵਿੱਚ ਬਾਲ ਦੇਣਾ, ਸ਼ਾਟ ਮਾਰੀ।
ਨਾ ਇੱਕ ਰਹਿੰਦਾ ਜੇ।
ਉਹ ਨੌ ਆਊਟ ਹੋ ਗਏ, ਲਾਸਟ ਵਿਕਟ।
ਬਾਰਾਂ ਜਣੇ ਸੀ।
ਤੇ ਸਾਰੇ ਆਊਟ ਹੋ ਗਏ।
ਇੱਕ ਜਣਾ ਕਿਹਨੂੰ ਬਿਠਾਵਾਂਗੇ, ਉਹ ਮੈਂ ਕਹੀ ਜਾਂਦੇ।